ਬਹੁਤ ਹੀ ਸਤਿਕਾਰਯੋਗ ਹਲਕਾ ਸ਼੍ਰੀ ਫਤਿਹਗੜ੍ਹ ਸਾਹਿਬ ਤੋਂ ਆਮ ਆਦਮੀ ਪਾਰਟੀ ਦੇ ਉਮੀਦਵਾਰ ਸਰਦਾਰ ਗੁਰਪ੍ਰੀਤ ਸਿੰਘ GP ਸਾਹਿਬ, ਆਮ ਆਦਮੀ ਪਾਰਟੀ ਦੀ ਸਾਡੀ ਸਮੁੱਚੀ ਲੀਡਰਸ਼ਿਪ, ਜੇ ਨਾਮਾਂ ਦੇ ਤਫਤੀਸ਼ ਚ ਪੈ ਗਏ ਤਾਂ ਬਹੁਤ ਟਾਈਮ ਲੱਗੂ, ਔਰ ਮੇਰੇ ਸਾਹਮਣੇ ਬੈਠੇ ਬਹੁਤ ਹੀ ਸਤਿਕਾਰਯੋਗ ਸਾਡੇ ਰੁੜਕੀ ਪਿੰਡ ਤੋਂ ਸਾਡੇ ਬਜ਼ੁਰਗ, ਨੌਜਵਾਨ ਵੀਰ, ਸਾਡੀਆਂ ਮਾਤਾਵਾਂ, ਭੈਣਾਂ, ਸਾਰੇ ਆਪਾਂ ਫਤਿਹ ਸਾਂਝ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਧੰਨਵਾਦ GP ਸਾਹਿਬ। ਇਹ ਉਹ ਪਿੰਡ ਹੈ ਰੁੜਕੀ ਜਿਹਨੇ ਆਮ ਆਦਮੀ ਪਾਰਟੀ ਦਾ ਬੂਟਾ ਲਾਇਆ। 2017 ਚ ਵੀ ਇਸ ਪਿੰਡ ਚੋਂ ਆਮ ਆਦਮੀ ਪਾਰਟੀ ਨੂੰ ਬਹੁਤ ਵੱਡੀ ਲੀਡ ਮਿਲੀ, 2022 ਚ ਵੀ। ਸੋ ਅੱਜ ਜਿਹੜੀ ਸਰਕਾਰ ਤੁਸੀਂ ਬਣਾਈ ਹੈ, ਮਾਨਯੋਗ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਨੂੰ ਪੰਜਾਬ ਦੀ ਸੇਵਾ ਦਾ ਮੌਕਾ ਦਿੱਤਾ ਹੈ ਔਰ ਮੈਨੂੰ ਇੱਥੇ ਸੇਵਾ ਦਾ ਮੌਕਾ ਦਿੱਤਾ ਹੈ, ਉਹ ਸਾਰੀ ਤੁਹਾਡੀ ਬਦੌਲਤ ਹੈ। ਇਹ ਉਹ ਲੋਕ ਨੇ ਜਿਨ੍ਹਾਂ ਨੇ ਬਦਲਾਅ ਦੀ ਸਰਕਾਰ ਬਣਾਈ ਔਰ ਤੁਹਾਡੇ ਸਾਹਮਣੇ ਇਹ ਉਹ ਸਰਕਾਰ ਹੈ 2 ਸਾਲ ਦੇ ਵਿੱਚ ਜਿਹਨੇ ਕੰਮ ਕਰਕੇ ਦਿਖਾਏ ਨੇ। ਪਹਿਲਾਂ ਕੀ ਹੁੰਦਾ, ਸਰਕਾਰ ਵਾਅਦੇ ਕਰਦੀਆਂ ਸੀ, 4.5 ਸਾਲ ਤੋਂ ਬਾਅਦ ਯਾਦ ਆਉਂਦੇ ਸੀ, ਫਿਰ ਵਾਅਦੇ ਦੀ ਗੱਲ ਕਰਦੇ ਸੀ। ਲੇਕਿਨ ਤੁਹਾਡੀ ਸਰਕਾਰ ਬਣਦੇ ਸਾਰ ਸਭ ਤੋਂ ਪਹਿਲਾਂ ਬਿਜਲੀ ਮਾਫੀ, ਕਿ ਅਸੀਂ ਬਿਜਲੀ ਮਾਫੀ ਕਰਨੀ ਹੈ। ਆਪਾਂ ਸਾਰੇ ਜਾਣਦੇ ਆ ਕਿ ਜਦੋਂ ਆਪਾਂ ਫਾਰਮ ਭਰਨ ਆਉਂਦੇ ਸੀ ਪਿੰਡਾਂ ਦੇ ਵਿੱਚ, ਤਾਂ ਜਿਹੜੇ ਅਕਾਲੀ ਕਾਂਗਰਸੀ ਸਾਨੂੰ ਆਖਦੇ ਸੀ ਕਿਵੇਂ ਜ਼ੀਰੋ ਬਿੱਲ ਆਊਗਾ, ਲੇਕਿਨ ਅੱਜ ਸਾਡੇ ਪਰਿਵਾਰਾਂ ਨੂੰ ਜ਼ੀਰੋ ਬਿੱਲ ਆ ਰਿਹਾ ਹੈ। ਹਰ ਇੱਕ ਪਰਿਵਾਰ ਦਾ 30 ਤੋਂ 35, 50 ਹਜ਼ਾਰ ਤੱਕ ਜਿਹੜਾ ਹਰ ਇੱਕ ਪਰਿਵਾਰ ਨੂੰ ਇਸ ਸਾਲ ਦਾ ਬਚ ਰਿਹਾ ਹੈ। ਇਹ ਤੁਹਾਡੀ ਸਰਕਾਰ ਹੈ। ਤੁਹਾਡੀ ਸਰਕਾਰ ਨੇ ਵਾਅਦਾ ਕੀਤਾ ਸੀ ਮੁਹੱਲਾ ਕਲੀਨਿਕ, 865 ਤੋਂ ਉੱਪਰ ਮੁਹੱਲਾ ਕਲੀਨਿਕ ਪੰਜਾਬ 'ਚ ਹੋ ਗਏ ਔਰ ਜਿਹਦੇ ਵਿੱਚ ਸਾਡੀ ਕੁੱਲ ਆਬਾਦੀ 3.5 ਕਰੋੜ ਦੇ ਲਗਭਗ ਹੈ, 1.25 ਕਰੋੜ ਦੇ ਲਗਭਗ ਸਾਡੇ ਲੋਕਾਂ ਨੇ ਮੁਹੱਲਾ ਕਲੀਨਿਕ ਜਾ ਕੇ ਇਲਾਜ ਕਰਾਇਆ। ਅਕਾਲੀ ਕਾਂਗਰਸੀ ਕੀ ਕਹਿੰਦੇ ਜੀ, ਪੈਰਾਸੀਟਾਮੋਲ ਹੈ ਜੀ ਮੁਹੱਲਾ ਕਲੀਨਿਕ 'ਚ। ਤੁਸੀਂ ਸਾਰੇ ਜਾਣਦੇ ਹੋ ਕਿ ਸਾਰੀਆਂ ਦਵਾਈਆਂ 200 ਤੋਂ ਉੱਪਰ ਉੱਥੇ ਦਵਾਈਆਂ ਮਿਲਦੀਆਂ ਔਰ 30 ਲੱਖ ਤੋਂ ਵੱਧ ਲੋਕਾਂ ਨੇ ਜਿਹੜੇ ਟੈਸਟ ਉਹ ਫ੍ਰੀ ਕਰਾਏ ਨੇ। ਇਹ ਜਿਹੜੀਆਂ ਸਰਕਾਰਾਂ ਕਾਂਗਰਸ ਅਕਾਲੀਆਂ ਦੀਆਂ ਰਹੀਆਂ, 1980 ਤੋਂ ਬਾਅਦ ਇਹਨਾਂ ਨੇ ਹੱਥ ਖੜੇ ਕਰਤੇ। ਸਰਕਾਰੀ ਸਕੂਲ ਬੰਦ ਹੋਣ ਦੇ ਕਿਨਾਰੇ, ਪ੍ਰਾਈਵੇਟ ਸਕੂਲਾਂ ਦੇ ਵੱਸ ਪਾਤਾ ਸਾਨੂੰ। ਸਰਕਾਰੀ ਹਸਪਤਾਲ ਬੰਦ ਹੋਣ ਦੇ ਕਿਨਾਰੇ, ਪ੍ਰਾਈਵੇਟ ਹਸਪਤਾਲਾਂ ਦੇ ਵੱਸ ਪਾਤਾ। 2.5 ਲੱਖ, 3 ਲੱਖ ਜਾਂ ਅਸੀਂ ਫਸ ਜਾਂਦੇ ਹਾਂ, ਬਿਮਾਰ ਹੁੰਦਾ ਸਾਡਾ ਕੋਈ, ਸਾਡਾ ਕੋਈ ਹੋਰ ਕਰ ਵੀ ਕੁਝ ਨਹੀਂ ਸਕਦੇ, ਉਹਨਾਂ ਦੇ ਵੱਸ ਪੈ ਜਾਂਦੇ, ਸਾਤੋਂ ਮਨ ਚਾਹਿਆ ਫੀਸਾਂ ਲੈਂਦੇ ਨੇ। ਲੇਕਿਨ ਤੁਹਾਡੀ ਸਰਕਾਰ ਨੇ ਇਹ ਬਦਲਾਅ ਕੀਤਾ ਹੈ। ਬਹੁਤ ਸਾਰੇ ਹਸਪੀਟਲ ਵਧੀਆ ਬਣ ਰਹੇ ਨੇ, ਸਿਰਫ ਆਹ 2 ਸਾਲ ਹੋਏ ਨੇ। ਔਰ ਕਿੰਨਾ ਕੁਝ ਹੋ ਰਿਹਾ। 43,000 ਤੋਂ ਵੱਧ ਆਪਣੇ ਬੱਚਿਆਂ ਨੂੰ ਨੌਕਰੀਆਂ ਮਿਲੀਆਂ, ਜਿਹਦੇ ਵਿੱਚ ਕਿਸੇ ਐਮਐਲਏ ਦੀ ਸਿਫਾਰਿਸ਼ ਨਹੀਂ, ਕਿਸੇ ਮੰਤਰੀ ਦੀ ਸਿਫਾਰਿਸ਼ ਨਹੀਂ, ਕਿਸੇ ਨੇ ਕੋਈ ਰੁਪਈਆ ਨਹੀਂ ਦਿੱਤਾ। ਤੁਹਾਡੇ ਪਿੰਡ 'ਚ ਵੀ ਲੱਗੇ ਹੋਣੇ, ਉਹਨਾਂ ਨੂੰ ਪੁੱਛੋ ਕਿ ਕਿਸੇ ਐਮਐਲਏ ਕੋਲ ਗਏ, ਮੰਤਰੀ ਕੋਲ ਗਏ, ਉਹ ਸਿਸਟਮ ਹੀ ਖਤਮ ਹੋ ਗਿਆ। ਅੱਗੇ ਕੀ ਹੁੰਦਾ ਸੀ, ਐਮਐਲਏ ਦੇ ਮਗਰ ਲੋਕ, ਆ ਲਓ ਜੀ ਪੈਸੇ ਚੱਕੋ ਸਾਡਾ ਬੱਚਾ, ਉਹ ਕਲਚਰ ਹੀ ਖਤਮ ਕਰਤਾ ਤੁਹਾਡੀ ਸਰਕਾਰ ਨੇ। ਆਪਾਂ ਸੋਚੋ ਕਿੱਡਾ ਵੱਡਾ ਬਦਲਾਅ ਹੈ, ਕਿੱਡੇ ਵੱਡੇ ਕੰਮ ਹੋ ਰਹੇ ਨੇ। ਆਪਾਂ ਸੋਚਦੇ ਨਹੀਂ ਕਈ ਵਾਰ। ਆ ਟੋਲ ਪਲਾਜ਼ੇ ਤੇ ਆਪਾਂ ਜਾਂਦੇ ਸੀ, ਕਿੰਨੇ ਪੈਸੇ ਜੀ? 200 ਰੁਪਏ ਪਰਚੀ ਕਟਾ ਲਈ। ਆਪਾਂ ਸੋਚਦੇ ਸੀ ਕਿ ਇਹਦੀ ਮਿਆਦ ਹੋ ਗਈ ਖਤਮ? ਨਹੀਂ। ਤੁਹਾਡੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਨੇ 12 ਪੰਜਾਬ ਦੇ ਟੋਲ ਪਲਾਜ਼ੇ ਬੰਦ ਕਰਾਏ, ਜਿੱਥੇ ਲੋਕਾਂ ਦੀ ਲੁੱਟ ਖਸੁੱਟ ਆਉਂਦੀ ਸੀ। ਕਿਉਂਕਿ ਉਹ ਕੀ ਕਰਦੇ ਸੀ, ਜਿਹੜੇ ਉਹਨਾਂ ਦੇ ਠੇਕੇਦਾਰ ਹੁੰਦੇ ਸੀ, ਮਾਲਕ ਹੁੰਦੇ ਸੀ, ਐਮਐਲਏ ਨੂੰ ਪੈਸੇ ਦਿੰਦੇ ਸੀ, ਮਿਨਿਸਟਰਾਂ ਨੂੰ ਪੈਸੇ ਹੁੰਦੇ ਸੀ ਔਰ ਲੋਕਾਂ ਨੂੰ ਲੁੱਟਦੇ ਸੀ। ਇਹ ਤੁਹਾਡੀ ਸਰਕਾਰ ਹੈ। ਔਰ ਆਉਣ ਵਾਲੇ ਸਮੇਂ ਦੇ ਵਿੱਚ ਇੱਕ ਵਾਅਦਾ ਰਹਿ ਗਿਆ ਜਿਹੜਾ ਸਾਨੂੰ ਵਿਰੋਧੀ ਕਹਿੰਦੇ ਆ। ਮਾਨ ਸਾਹਿਬ ਨੇ ਕੱਲ੍ਹ ਐਲਾਨ ਕਰਤਾ ਕਿ ਅਸੀਂ ਜਿਹੜੀਆਂ ਮਾਵਾਂ ਭੈਣਾਂ ਦਾ 1000 ਹੈ, ਉਹ ਵੀ ਅਸੀਂ ਬਹੁਤ ਛੇਤੀ ਮਾਵਾਂ ਭੈਣਾਂ ਨੂੰ ਦੇਵਾਂਗੇ। ਕੋਈ ਇਸ ਤਰ੍ਹਾਂ ਦਾ ਵਾਅਦਾ ਹੀ ਨਹੀਂ ਰਹਿਣ ਦੇਣਾ ਜਿਹੜਾ ਅਸੀਂ ਪੂਰਾ ਨਾ ਕਰੀਏ। ਔਰ ਜਿਹੜੇ ਵਾਅਦੇ ਨਹੀਂ ਵੀ ਕਰੇ ਸੀ, ਉਹ ਕੰਮ ਆਪਾਂ ਕਰਕੇ ਦਿਖਾ ਰਹੇ ਹਾਂ। ਕਿੰਨੇ ਕੰਮ ਆਪਾਂ ਪੰਜਾਬ ਸਰਕਾਰ ਤੁਹਾਡੇ ਸਾਹਮਣੇ, ਤੁਹਾਡਾ ਮੁੱਖ ਮੰਤਰੀ ਰੋਜ਼ ਲਾਈਵ ਹੋ ਕੇ ਲੋਕਾਂ ਲਈ ਕਰਦਾ ਹੈ ਕਿ ਅੱਜ ਅਸੀਂ ਤੁਹਾਡੇ ਲਈ ਆਹ ਕਰਨ ਜਾ ਰਹੇ ਹਾਂ, ਅੱਜ ਤੁਹਾਡੇ ਲਈ ਆਹ ਕਰਨ ਜਾ ਰਹੇ ਹਾਂ। ਔਰ ਭਰਾਵੋ, ਤੁਸੀਂ ਹੈਰਾਨ ਹੋਵੋਗੇ, ਇਹ ਪੈਸਾ ਜਿਹੜਾ ਹੁੰਦਾ ਹੈ, ਇਹ ਜਿਹੜੀ ਡਿਵੈਲਪਮੈਂਟ ਹੋ ਰਹੀ ਹੈ ਪੰਜਾਬ ਦੀ, ਆ ਜਿਹੜਾ ਬੀਜੇਪੀ ਦੀ ਸਰਕਾਰ ਹੈ ਨਰਿੰਦਰ ਮੋਦੀ ਦੀ, ਉਹ ਆਪਾਂ ਨੂੰ ਦੱਬਣ ਲੱਗੀ ਹੈ, ਲੇਕਿਨ ਪੰਜਾਬ ਸਰਕਾਰ ਫੇਰ ਵੀ ਤਰੱਕੀ ਕਰ ਰਹੀ ਹੈ। ਕਿਵੇਂ ਕਰ ਰਹੀ ਹੈ? ਹਰ ਇੱਕ, ਚਾਹੇ ਉਹ ਐਕਸਾਈਜ਼ ਹੈ, ਟਰਾਂਸਪੋਰਟ ਹੈ, ਰਜਿਸਟਰੀਆਂ ਨੇ, ਸਾਰੇ 'ਚ ਪੈਸੇ ਦਾ ਵਾਧਾ। ਪੰਜਾਬ ਦੇ ਲੋਕ ਇਹ ਜਾਣ ਕੇ ਹੈਰਾਨ ਹੋਣਗੇ ਕਿ ਜਿਹੜਾ ਪਹਿਲੇ ਸਾਲ ਐਕਸਾਈਜ਼ ਚੋਂ ਆਪਾਂ ਨੇ ਵਧਾਇਆ ਸੀ ਪੈਸਾ 2800 ਕਰੋੜ, ਅੱਜ ਤੱਕ ਦਾ ਇਤਿਹਾਸ ਹੈ 500 ਕਰੋੜ ਚ ਵਾਧਾ ਹੁੰਦਾ ਸੀ, 600 ਕਰੋੜ, 2800 ਕਰੋੜ, ਉਹ ਲੋਕਾਂ ਦਾ ਪੈਸਾ ਲੋਕਾਂ ਤੇ ਲੱਗਿਆ। ਉਹ ਅੱਗੇ ਕੀ ਹੁੰਦਾ ਸੀ, ਮਿਨਿਸਟਰਾਂ ਦੇ ਜੇਬ 'ਚ, ਐਮਐਲਏ ਦੇ ਜੇਬ 'ਚ, ਨਹੀਂ, ਹੁਣ ਲੋਕਾਂ ਤੇ ਪੈਸਾ ਲੱਗ ਰਿਹਾ। ਟਰਾਂਸਪੋਰਟ, ਅਸੀਂ ਮਾਵਾਂ ਭੈਣਾਂ ਨੂੰ ਫ੍ਰੀ ਸਫ਼ਰ, ਫੇਰ ਵੀ ਵਾਧੇ 'ਚ। ਆਪਾਂ ਜਿਹੜੇ ਸੋਚਿਆ ਸੀ ਕਿ ਅਸੀਂ ਕਿਸਾਨਾਂ ਨੂੰ ਵੀ ਬਿਜਲੀ ਮਾਫੀ, ਕਿਸਾਨਾਂ ਦੀ ਬਿਜਲੀ ਆਪਾਂ 8 ਘੰਟੇ ਕਹਿੰਦੇ ਸੀ, 18-18 ਘੰਟੇ, ਕਿਸਾਨਾਂ ਨੂੰ ਮੋਟਰਾਂ ਬੰਦ ਕਰਨੇ ਪਏ, ਟਿਊਬਵੈੱਲ ਬੰਦ ਕਰਨੇ ਪਏ, ਸੱਚ ਹੈ ਨਾ? ਔਰ ਸਾਡੇ ਕਿਸਾਨ ਖੜੇ ਆ, ਤੁਸੀਂ ਦੱਸਿਓ, ਆਹ ਸੀਜ਼ਨ 'ਚ ਕਦੇ ਰਾਤ ਨੂੰ ਜਾ ਕੇ ਤੁਹਾਨੂੰ ਮੋਟਰ ਚਲਾਉਣੀ ਪਈ, ਟਿਊਬਵੈੱਲ ਚਲਾਉਣਾ ਪਿਆ? ਇੱਕ ਵੀ ਕਿਸਾਨ ਹੱਥ ਖੜਾ ਕਰਕੇ ਕਹਿ ਦੇਵੇ। ਇਹ ਤੁਹਾਡੀ ਸਰਕਾਰ ਬਦਲਾਅ ਦੀ ਤਾਂ ਹੋਰ ਕੀ ਹੈ? ਮਾਨ ਸਾਹਿਬ ਕਹਿੰਦੇ ਕਿ ਅਗਰ ਸਰਕਾਰਾਂ ਦਫ਼ਤਰਾਂ ਦਾ ਟਾਈਮ ਫਿਕਸ ਕਰ ਸਕਦੀਆਂ ਨੇ, ਫੈਕਟਰੀਆਂ ਦਾ ਟਾਈਮ ਫਿਕਸ ਕਰ ਸਕਦੀਆਂ, ਸਾਡੇ ਕਿਸਾਨ ਮਜ਼ਦੂਰ ਰਾਤ ਨੂੰ ਕਿਉਂ ਜਾ ਕੇ ਟਿਊਬਵੈੱਲ ਚਲਾਉਣ, ਕਿਉਂ ਸੱਪਾਂ ਦੀਆਂ ਸੀਰੀਆਂ ਵੱਢਣ? ਉਹਨਾਂ ਨੂੰ ਵੀ ਟਾਈਮ ਫਿਕਸ ਹੋਣਾ ਚਾਹੀਦਾ, ਦਿਨ 'ਚ ਲਾਈਟ ਦਿਓ। ਇਹ ਬਦਲਾਅ ਦੀ ਸਰਕਾਰ ਹੈ। ਔਰ ਆਪਾਂ ਮਾਨਯੋਗ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਆਪਾਂ ਤੋਂ ਕੀ ਮੰਗ ਰਹੇ ਆ ਕਿ ਮੈਨੂੰ 13-0, 13 ਐਮਪੀ ਜਿਤਾ ਕੇ ਦੇ ਦਿਓ, ਅਸੀਂ ਪੰਜਾਬ ਦੀ ਲੜਾਈ ਜਾ ਕੇ ਦਿੱਲੀ 'ਚ ਲੜਨੀ ਹੈ। ਕਿਉਂ ਲੜਨੀ ਹੈ? ਆਹ ਸੜਕਾਂ ਟੁੱਟੀਆਂ ਹੋਈਆਂ, ਸਾਡਾ ਪੈਸਾ ਹੈ। ਅਸੀਂ ਮੰਡੀਆਂ 'ਚ ਕਣਕ ਵੇਚਦੇ ਹਾਂ, ਜੀਰੀ ਵੇਚਦੇ ਹਾਂ, ਸਾਡੇ ਮਜ਼ਦੂਰ ਕੰਮ ਕਰਦੇ ਆ, ਉਹਨਾਂ ਦਾ ਪੈਸਾ ਕੱਟਦਾ ਹੈ। ਉਹ ਜਾ ਕੇ ਦਿੱਲੀ ਜਾਂਦਾ ਪਹਿਲਾਂ, ਫਿਰ ਸਾਨੂੰ ਦਿੰਦੇ ਆ। 5500 ਕਰੋੜ ਸਾਡੇ ਸੜਕਾਂ ਦਾ ਰੋਕੀ ਬੈਠੇ ਆ। 2800 ਕਰੋੜ ਸਾਡੇ ਹਸਪੀਟਲਾਂ ਦਾ, ਅਸੀਂ ਡਾਕਟਰ ਰੱਖਣੇ ਆ ਨਵੇਂ, ਅਸੀਂ ਨਵੀਆਂ ਮਸ਼ੀਨਾਂ ਲੈਣੀਆਂ, ਉਹ ਰੋਕੀ ਬੈਠੇ ਆ। ਯਾਰ, ਆਹ ਕੋਈ ਗੱਲ ਬਣਦੀ? ਪੰਜਾਬ ਨਾਲ ਇੰਨਾ ਧੱਕਾ। 13 ਹੱਥ ਸਰਦਾਰ ਭਗਵੰਤ ਸਿੰਘ ਮਾਨ ਦੇ ਆਪਾਂ ਮਜ਼ਬੂਤ ਕਰਨੇ ਆ। ਆ GP ਸਾਹਿਬ ਆਪਾਂ ਜਿਤਾ ਕੇ ਭੇਜਣਾ। ਤੁਸੀਂ ਬਹੁਤ ਮਾਣ ਦਿੱਤਾ, ਜਦ ਵੀ ਤੁਹਾਡੇ ਕੋਲ ਮੰਗਣ ਆਇਆ, ਤੁਸੀਂ ਪੂਰੀਆਂ ਝੋਲੀਆਂ ਭਰਤੀਆਂ। 17 ਚ ਵੀ, 22 ਚ ਵੀ ਆਮ ਆਦਮੀ ਪਾਰਟੀ ਦਾ ਤੁਸੀਂ ਸਾਥ ਦਿੱਤਾ ਔਰ ਮੈਨੂੰ ਪੂਰਨ ਵਿਸ਼ਵਾਸ ਹੈ ਕਿ ਹੁਣ ਵੀ ਤੁਸੀਂ ਸਾਥ ਦਿਓਗੇ। ਔਰ ਮੈਂ ਤੁਹਾਡੇ ਨਾਲ ਪਿੰਡ ਦੀ ਡਿਵੈਲਪਮੈਂਟ ਦੀ ਗੱਲ ਕਰਾਂ ਜੇ, 3 ਸਾਲ ਪਹਿਲਾਂ ਕੰਮ ਇੱਥੇ ਬੰਦ ਰਿਹਾ। ਤੁਹਾਡੀ ਸਰਕਾਰ ਬਣੀ, ਸਾਨੂੰ ਕੋਈ ਮਤਲਬ ਨਹੀਂ ਕੌਣ ਸਰਪੰਚ ਕਿਸੇ ਪਾਰਟੀ ਨਾਲ ਹੈ, ਸਾਨੂੰ ਪਿੰਡ ਦੇ ਨਾਲ ਹੈ। ਅਸੀਂ ਪਿੰਡ ਦੀ ਡਿਵੈਲਪਮੈਂਟ ਦੀ ਗੱਲ ਕੀਤੀ। ਪਿੰਡ ਦਾ ਡਿਵੈਲਪਮੈਂਟ, ਜਿੰਨਾ ਪੈਸਾ ਅਸੀਂ ਤੁਹਾਡੇ ਸਾਹਮਣੇ ਕਿੰਨਾ ਲੱਖਾਂ 'ਚ ਪੈਸਾ ਦਿੱਤਾ। ਔਰ ਆਉਣ ਵਾਲੇ ਸਮੇਂ 'ਚ ਅਸੀਂ ਤੁਹਾਡੇ ਨਾਲ ਵਾਅਦਾ ਕੀਤਾ ਕਿ ਲਾਇਬ੍ਰੇਰੀ ਔਰ ਇੱਕ ਮੈਰਿਜ ਪੈਲੇਸ ਅਸੀਂ ਇੱਥੇ ਬਣਾ ਕੇ ਦੇਵਾਂਗੇ। ਅਸੀਂ ਉਦੋਂ ਉੱਥੇ ਥਾਂ ਦੇਖ ਕੇ ਗਏ ਆ, ਸਾਡੇ ਅਫਸਰ ਸਾਹਿਬਾਨ। ਔਰ ਸਾਡੀ ਧਰਮਸ਼ਾਲਾ, ਮੈਂ ਪਿੱਛੇ ਆਇਆ, ਸਾਡੇ ਗੁਰੂ ਰਵਿਦਾਸ ਜੀ ਦਾ ਗੁਰਪੁਰਬ ਸੀ, ਉਹਨਾਂ ਨੇ 2 ਲੱਖ ਕਿਹਾ ਹਫ਼ਤੇ ਦੇ ਵਿੱਚ। ਔਰ ਅੱਜ ਇਹ ਧਿਆਨ ਚ ਮੇਰੇ ਤੋਂ ਕਿਤੇ ਮਿਸ ਹੋ ਗਿਆ। ਆਹ ਸਾਡੀ ਪੁਰਾਣੀ ਜਿਹੜੀ ਧਰਮਸ਼ਾਲਾ, ਇਹਦਾ ਵੀ ਅਸੀਂ ਜਿਹੜਾ ਕਾਇਆ ਕਲਪ ਕਰਾਂਗੇ। ਕੋਈ ਚੀਜ਼ ਤੁਹਾਡੇ ਪਿੰਡ ਦੀ ਐਸੀ ਨਹੀਂ ਰਹਿਣ ਦੇਵਾਂਗੇ ਜਿਹੜੇ ਨਹੀਂ ਕਰਾਂਗੇ। ਤੁਹਾਡੇ ਤੋਂ ਕਾਟਾ ਮਰਾ ਕੇ ਲੈ ਕੇ ਜਾਵਾਂਗੇ। ਸਾਡੇ ਸਤਿਕਾਰਯੋਗ ਜਿੰਨੇ ਪਿੰਡ ਵਾਲੇ ਆ ਕਿ ਆਹ ਲਓ ਜੀ, ਅਸੀਂ ਕਾਟਾ ਲਾਤਾ, ਜਿਹੜੇ ਕੰਮ ਕਹੇ ਤੇ ਸਾਰੇ ਕਰਦੇ, ਕਿਉਂਕਿ ਇਹ ਤੁਹਾਡੀ ਸਰਕਾਰ ਹੈ। ਇਹ ਪਹਿਲੀ ਸਰਕਾਰਾਂ ਵਾਂਗ ਨਹੀਂ, ਅਸੀਂ ਕੰਮ ਕਰਨੇ ਆ, ਅਸੀਂ ਆਪਣੇ ਲੋਕਾਂ ਦੇ ਕੰਮ ਕਰਨੇ ਆ। ਸਾਰੇ ਲੋਕ, ਸਾਡਾ ਵੱਡਾ ਪਿੰਡ ਹੈ ਰੁੜਕੀ, ਸਾਡੇ ਘਰਾਂ ਦੇ ਥਾਂ ਨਹੀਂ ਰਹੇ, ਸਾਡੇ ਬੱਚਿਆਂ ਦੇ ਵਿਆਹ ਹੋ ਗਏ, ਕਿੱਥੋਂ ਅਸੀਂ ਜ਼ਮੀਨਾਂ ਲਈਏ, ਕਿੱਥੋਂ ਪਲਾਟ ਲਈਏ? 5-5 ਮਰਲੇ ਦਾ ਪਲਾਟ ਹਰ ਇੱਕ ਉਹ ਵਾਸੀ, ਚਾਹੇ ਸਾਡਾ ਰਵਿਦਾਸ ਵੀਰ ਹੈ, ਵਾਲਮੀਕ ਵੀਰ ਹੈ, ਚਾਹੇ ਉਹ ਕਿਸਾਨ ਵੀ ਹੈ ਜਿਹਦੇ ਕੋਲ ਜ਼ਮੀਨ ਨਹੀਂ, ਅਸੀਂ 5-5 ਮਰਲੇ ਦਾ ਪਲਾਟ ਦੇਵਾਂਗੇ, ਸਾਰਿਆਂ ਨੂੰ ਪਲਾਟ ਦੇਵਾਂਗੇ। ਸਾਡੇ ਲੋਕਾਂ ਨੂੰ ਅਸੀਂ ਪਿੱਛੇ ਨਹੀਂ ਰਹਿਣ ਦੇਣਾ, ਉਹਨਾਂ ਨੂੰ ਪੂਰੀਆਂ ਸਹੂਲਤਾਂ ਦੇਣੀਆਂ ਨੇ। ਆ ਪਹਿਲੀ ਵਾਰ ਹੋਇਆ, ਆ ਸਾਡੇ ਅੱਡੇ ਵਾਲੇ ਖੜੇ ਨੇ, ਪਾਣੀ ਖੜਾ ਰਹਿੰਦਾ ਸੀ ਅੱਡੇ ਦੇ ਵਿੱਚ, ਸੀਵਰੇਜ ਪਵਾਈ।
ਕਹਿੰਦੇ ਸਾਡਾ ਜ਼ਰੂਰੀ ਹੈ ਔਰ ਪਿੰਡ ਦਾ ਜੋ ਵੀ ਕੰਮ ਜ਼ਰੂਰੀ ਹੈ, ਕੋਈ ਕੰਮ ਅਸੀਂ ਤੁਹਾਡਾ ਰਹਿਣ ਨਹੀਂ ਦੇਣਾ। ਆਹ ਮਨਰੇਗਾ ਦੀ ਦਿਹਾੜੀ ਦੀ ਗੱਲ GP ਸਾਹਿਬ ਕਰਨਗੇ, ਇਹਨਾਂ ਨੇ ਦਿੱਲੀ ਜਾਣਾ, ਤੁਹਾਡੀ ਮੰਗ ਉੱਥੇ, ਚਾਹੇ ਉਹ ਮਨਰੇਗਾ ਦੀ ਦਿਨਾਂ ਦੀ ਗੱਲ ਹੈ, ਚਾਹੇ ਤੁਹਾਡੀ ਜਿਹੜੀ ਦਿਹਾੜੀ ਦੀ ਗੱਲ ਹੈ, ਉਹ ਇਹ ਤੁਹਾਡਾ ਪੁੱਤ, ਤੁਹਾਡਾ ਭਾਈ ਇਹ ਉੱਥੇ ਲੜਾਈ ਲੜੂਗਾ। ਬਸ 14 ਜਿਹੜੀਆਂ ਸੀਟਾਂ ਨੇ, 13, 14ਵੀਂ ਚੰਡੀਗੜ੍ਹ ਦੀ, ਉਹ ਆਪਾਂ ਆਮ ਆਦਮੀ ਪਾਰਟੀ ਝੋਲੀ ਪਾਉਣੀ ਆ। ਆਪਣਾ ਫਤਿਹਗੜ੍ਹ ਸਾਹਿਬ ਮਹਾਨ ਧਰਤੀ ਸ਼ਹੀਦਾਂ ਦੀ, ਇੱਥੋਂ ਆਪਾਂ GP ਸਾਹਿਬ ਨੂੰ ਜਿਤਾਉਣਾ। ਔਰ ਮੈਂ ਤੁਹਾਡੇ ਨਾਲ ਇੱਕ ਗੱਲ ਮੈਂ ਬੜੇ ਮਾਣ ਨਾਲ ਕਹਿ ਸਕਦਾ ਕਿ ਤੁਸੀਂ ਮੈਨੂੰ ਇੰਨਾ ਪਿਆਰ ਦਿੱਤਾ, GP ਸਾਹਿਬ ਨੂੰ ਵੀ ਦਿਓਗੇ। ਔਰ ਦੂਜੀ ਗੱਲ ਤੁਹਾਨੂੰ ਵਿਸ਼ਵਾਸ ਦਿਵਾਉਣਾ ਕਿ ਉਹ MP ਹੋਊਗਾ ਜਿਹੜਾ ਸਭ ਤੋਂ ਵੱਧ ਤੁਹਾਡੇ ਚ ਰਹੂਗਾ। ਪਹਿਲੇ ਐਮਪੀਆਂ ਵਾਂਗ ਨਹੀਂ ਕਿ ਕਦੇ ਮੂੰਹ ਹੀ ਨਹੀਂ ਦੇਖਣਾ, ਅਮਰ ਸਿੰਘ ਕਦੇ ਦੇਖਿਆ ਹੀ ਨਹੀਂ। ਇਹ ਉਹ ਇਨਸਾਨ ਹੋਣਗੇ ਜਿਹੜੇ ਤੁਹਾਨੂੰ ਫਤਿਹਗੜ੍ਹ ਸਾਹਿਬ ਦਫ਼ਤਰ 'ਚ ਸਭ ਤੋਂ ਵੱਧ ਮਿਲਣਗੇ। ਇਹ ਮੈਂ ਵਿਸ਼ਵਾਸ ਨਾਲ ਕਹਿਣਾ, ਇਹ ਮੈਂ ਇਸ ਗੱਲ ਦੀ ਜ਼ਿੰਮੇਵਾਰੀ ਲੈਣਾ। ਜਦ ਵੀ ਤੁਸੀਂ ਜਾਓਗੇ, ਤੁਹਾਡਾ ਮਾਣ ਸਤਿਕਾਰ ਇਹ MP ਸਾਹਿਬ ਆਪਣਾ ਮੇਰੇ ਨਾਲੋਂ ਵੀ ਵੱਧ ਕਰਨਗੇ, ਮੈਂ ਪੂਰੇ ਵਿਸ਼ਵਾਸ ਨਾਲ ਕਹਿ ਸਕਦਾ। ਸੋ ਭਰਾਵੋ, ਸਾਰੇ ਤੁਸੀਂ ਆਏ, ਸਾਰੇ ਮੋਹਤਬਰ ਸਰਪੰਚ ਸਾਹਿਬ ਖੜੇ ਨੇ, ਹੋਰ ਖੜੇ ਨੇ, ਪੰਡਿਤ ਜੀ ਖੜੇ, ਕਿਹਦਾ ਕਿਹਦਾ ਨਾਂ ਲਈਏ, ਜਿੰਨੇ ਸਤਿਕਾਰਯੋਗ ਸਾਡੇ ਸਾਥੀ ਖੜੇ ਨੇ, ਤੁਸੀਂ ਬਹੁਤ ਸਾਥ ਦਿੱਤਾ ਆਮ ਆਦਮੀ ਪਾਰਟੀ ਦਾ। ਇਹ ਸਰਕਾਰ ਤੁਹਾਡੀ ਬਦੌਲਤ ਬਣੀ ਹੈ। ਕਿਸੇ ਦੀ ਤਾਕਤ ਨਹੀਂ ਸੀ ਇਹ ਸਰਕਾਰ ਬਣ ਜਾਂਦੀ। ਐਡੇ ਐਡੇ ਵੱਡੇ ਵੱਡੇ ਕਾਂਗਰਸੀ, ਅਕਾਲੀ, ਕਰੋੜਾਂ ਅਰਬਾਂ ਰੁਪਏ ਦੇ, ਉਹ ਬਣਾਉਣੇ ਕੌਣ ਹੈ? ਤੁਸੀਂ ਆ। ਇਹ ਤੁਹਾਡੀ ਸਰਕਾਰ ਬਦਲਾਅ ਦੀ। ਅਸੀਂ ਨਵੇਂ ਆ, ਹੋ ਸਕਦਾ ਸਾਡੇ ਤੋਂ ਕੋਈ ਗਲਤੀਆਂ ਹੋ ਗਈਆਂ ਹੋਣਗੀਆਂ, ਲੇਕਿਨ ਸਾਡੀ ਨੀਅਤ ਖਰਾਬ ਨਹੀਂ। ਸਾਡਾ ਮੁੱਖ ਮੰਤਰੀ, ਤੁਹਾਡਾ ਮੁੱਖ ਮੰਤਰੀ, ਪੰਜਾਬ ਦਾ ਮੁੱਖ ਮੰਤਰੀ ਇਮਾਨਦਾਰ, ਆਪਾਂ ਸਾਰੇ ਇਸ ਗੱਲ ਦੀ ਤਸੱਲੀ ਨਾਲ ਕਹਿ ਸਕਦੇ ਹਾਂ, ਕਿਸੇ ਨੂੰ ਨਹੀਂ ਬਖਸ਼ਦਾ। ਜੇ ਅਕਾਲੀ ਕਾਂਗਰਸੀ ਅੰਦਰ ਕਰੇ ਤਾਂ ਆਪਣੇ ਤੇ ਵੀ ਕੋਈ ਉਹਦੀ ਰਿਆਇਤ ਨਹੀਂ ਸੀ, ਆਪਣਾ MLA ਫੜ ਕੇ ਵੀ 4 ਮਹੀਨੇ ਅੰਦਰ ਰੱਖਿਆ। ਇਹ ਸਰਕਾਰ ਹੈ, ਇਹ ਲੋਕਾਂ ਦੀ ਸਰਕਾਰ ਹੈ, ਤੁਹਾਡੇ ਬਾਰੇ ਸੋਚਣ ਵਾਲੀ ਸਰਕਾਰ ਹੈ। ਸਾਨੂੰ ਇਹ ਵੀ ਪਤਾ ਹੈ, ਤੁਹਾਨੂੰ ਵੀ ਪਤਾ ਹੈ ਕਿ ਆਪਣੀ ਸਰਕਾਰ ਨੂੰ ਦੱਬਣ ਦੀ ਕੋਸ਼ਿਸ਼ ਕਰਦੇ ਨੇ ਅਕਾਲੀ ਕਾਂਗਰਸੀ ਇਕੱਠੇ ਹੋ ਕੇ, BJP ਵਾਲੇ। ਮੋਦੀ ਸਾਹਿਬ ਸਾਡੇ ਪੈਸੇ ਨਹੀਂ ਦਿੰਦੇ, ਪੰਜਾਬ ਨੂੰ ਪਿੱਛੇ ਲਿਜਾਣਾ ਚਾਹੁੰਦੇ ਆ, ਲੇਕਿਨ ਪੰਜਾਬ ਦੇ ਲੋਕ ਇਹ ਉਹ ਅਣਖੀ ਲੋਕ ਨੇ, ਕਦੇ ਦਬਦੇ ਨਹੀਂ। ਜਿਹੜੀ ਆ ਹਨੇਰੀ ਚੱਲੀ ਆਮ ਆਦਮੀ ਪਾਰਟੀ ਦੀ, ਪੰਜਾਬ ਦਾ ਬੂਟਾ ਲਾਇਆ ਵਾ। 2014 ਚਾਰ MP ਪੰਜਾਬ ਨੇ ਜਿਤਾ ਕੇ ਭੇਜੇ ਸੀ। ਔਰ ਅੱਜ ਅਸੀਂ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣਾ, ਸਾਡਾ ਰੁੜਕੀ ਪਿੰਡ, ਇਹਨੂੰ ਰੰਗਲਾ ਪਿੰਡ ਬਣਾਉਣਾ, ਉਹ ਤੁਹਾਡੇ ਸਹਿਯੋਗ ਨਾਲ ਹੀ। ਔਰ ਤੁਹਾਡਾ ਵਿਸ਼ਵਾਸ, ਤੁਹਾਡਾ ਪਿਆਰ ਇਸ ਗੱਲ ਦਾ ਪ੍ਰਤੀਕ ਹੈ ਕਿ ਆਪਾਂ ਪਿੰਡ ਨੂੰ ਬਹੁਤ ਅੱਗੇ ਲੈ ਕੇ ਜਾਵਾਂਗੇ।
ਆਪਾਂ ਪਿੰਡ ਦੀ ਡਿਵੈਲਪਮੈਂਟ 2 ਸਾਲ ਚ ਕਰਾਈ ਹੈ, ਲੇਕਿਨ ਸਾਨੂੰ ਤਸੱਲੀ ਨਹੀਂ। ਇਹ ਪਿੰਡ ਦੀ ਜਿੰਨੀ ਡਿਵੈਲਪਮੈਂਟ ਹੋਣੀ ਚਾਹੀਦੀ ਹੈ, ਓਨੀ ਹੋਈ ਨਹੀਂ। ਔਰ ਤੁਹਾਨੂੰ ਮੈਂ ਗੱਲ ਦੱਸਦਾ, ਹੈਰਾਨਗੀ ਹੋਊਗੀ, ਆਪਣਾ ਪੈਸਾ ਭਰਿਆ ਵਾ, ਆਹ ਸੜਕ ਜਿਹੜੀ ਪਟਿਆਲਾ ਸਰਹਿੰਦ ਰੋਡ ਹੈ, ਸਾਲ ਤੋਂ ਉੱਪਰ ਹੋ ਗਿਆ, ਗ੍ਰੀਨ ਟ੍ਰਿਬਿਊਨਲ ਦਿੱਲੀ ਦੀ ਬੀਜੇਪੀ ਸਰਕਾਰ ਦਾ, ਆਹ ਜਿਹੜੇ ਦਰਖਤ ਪੱਟਣੇ ਸੀ, ਆਪਾਂ ਨੂੰ ਪਰਮਿਸ਼ਨ ਨਹੀਂ ਦੇ ਰਿਹਾ। ਹੁਣ ਪਰਮਿਸ਼ਨ ਮਿਲੀ ਹੈ, ਕੰਮ ਸਟਾਰਟ ਹੋਣਾ ਹੈ। ਸਵਾ ਸਾਲ ਸਾਨੂੰ ਰੜਕਾ ਲਾ ਕੇ ਰੱਖਿਆ, ਮੈਂ ਵੀ ਜਾ ਕੇ ਆਇਆ, ਅਫਸਰ ਵੀ ਗਏ, ਡੀਸੀ ਸਾਹਿਬ ਵੀ ਗਏ, ਲੇਕਿਨ ਪੰਜਾਬ ਲਈ ਨੋ, ਹਰ ਇੱਕ ਗੱਲ ਤੇ ਨੋ। ਆ ਹੁਣ ਲੜ ਕੇ ਪਰਮਿਸ਼ਨ ਲਵਾਈ ਅਸੀਂ, ਸਾਡੀਆਂ ਇੰਨੀਆਂ ਡੈਥਾਂ ਹੋ ਗਈਆਂ ਨੇ। ਪੈਸਾ ਸਰਕਾਰ ਨੇ ਭਰਤਾ ਕਿ ਸੜਕ ਦਾ ਜਿੰਨਾ ਪੈਸਾ ਆਉਣਾ, ਆ ਪੁਲ ਵੀ ਬਣਨ ਲੱਗ ਗਿਆ, ਲੇਕਿਨ ਆ ਗ੍ਰੀਨ ਟ੍ਰਿਬਿਊਨਲ ਦੀ ਹੁਣ ਸਾਨੂੰ ਆ ਕੇ ਪਰਮਿਸ਼ਨ ਮਿਲੀ। ਸੋ ਭਰਾਵੋ, ਦਿੱਲੀ ਦੇ ਵਿੱਚ ਜੇ ਆਪਾਂ ਲੜਾਈ ਲੜਨੀ ਹੈ ਤਾਂ ਆਪਣੇ ਐਮਪੀ ਜਿੱਤਣੇ ਜ਼ਰੂਰੀ ਹੈ, ਮਾਨ ਸਾਹਿਬ ਦੇ ਹੱਥ ਮਜ਼ਬੂਤ ਕਰਨੇ ਜ਼ਰੂਰੀ ਹੈ। ਹੱਥ ਤਾਂ ਹੀ ਮਜ਼ਬੂਤ ਹੋਣਗੇ ਜੇ ਆਪਣਾ ਇੱਥੋਂ ਕੈਂਡੀਡੇਟ ਗੁਰਪ੍ਰੀਤ ਸਿੰਘ GP ਜਿੱਤੂਗਾ। ਇਹ ਤੁਹਾਡੇ ਹੱਥ ਹੈ, ਤੁਹਾਡਾ ਪਿਆਰ, ਤੁਹਾਡਾ ਸਾਰਿਆਂ ਦਾ ਅੱਜ ਦਾ ਇਕੱਠ ਇਸ ਗੱਲ ਦਾ ਪ੍ਰਤੀਕ ਹੈ ਕਿ ਆਪਾਂ ਇਸ ਪਿੰਡ ਤੋਂ ਪਹਿਲਾਂ ਵਾਂਗ ਫੇਰ ਬਹੁਤ ਵੱਡੀ ਲੀਡ ਲਵਾਂਗੇ। ਅਸੀਂ ਹੱਥ ਜੋੜ ਕੇ ਇੱਕ ਬੇਨਤੀ ਵੀ, ਮਾਫੀ ਵੀ ਮੰਗਣਾ ਚਾਹੁੰਦੇ ਹਾਂ ਕਿ ਸਾਡੇ ਲੋਕ, ਸਾਡੇ ਸਤਿਕਾਰਯੋਗ ਖੜੇ ਨੇ, ਪਤਾ ਹੀ ਨਹੀਂ ਸੀ ਤੁਹਾਡਾ ਇੰਨਾ ਪਿਆਰ ਹੈ, ਪੂਰੀਆਂ ਕੁਰਸੀਆਂ ਨਹੀਂ ਲਾ ਸਕੇ, ਤੁਹਾਨੂੰ ਖੜਨਾ ਪਿਆ, ਉਸ ਲਈ ਵੀ ਅਸੀਂ ਤੁਹਾਡੇ ਤੋਂ ਮਾਫੀ ਮੰਗਦੇ ਹਾਂ। ਸਾਡੇ ਪ੍ਰਬੰਧਕ ਸਾਰੇ, ਸਾਡੇ ਸੱਜਣ, ਛੇਤੀ ਦੇ ਵਿੱਚ ਪ੍ਰੋਗਰਾਮ ਰੱਖਿਆ ਗਿਆ, ਪੂਰਾ ਪ੍ਰਬੰਧ ਨਹੀਂ ਕਰ ਸਕੇ, ਉਹਦੇ ਲਈ ਵੀ ਜਿੰਨੇ ਸਤਿਕਾਰਯੋਗ ਤੁਸੀਂ ਸਾਰੇ ਖੜੇ ਹੋ, ਉਹਦੇ ਲਈ ਵੀ ਅਸੀਂ ਤੁਹਾਡੇ ਤੋਂ ਮਾਫੀ ਦੇ ਜਾਚਕ ਹਾਂ। ਔਰ ਅੰਤ ਦੇ ਵਿੱਚ ਮੈਂ ਵਿਸ਼ਵਾਸ ਨਾਲ, ਤੁਹਾਡੇ ਪਿਆਰ ਦੇ ਨਾਲ ਇਹ ਗੱਲ GP ਸਾਹਿਬ ਨੂੰ ਕਹਿਣਾ ਕਿ ਇਹ ਸਾਡਾ ਵੱਡਾ ਪਿੰਡ ਹੈ ਔਰ ਅਸੀਂ ਇਸ ਪਿੰਡ ਨੇ ਬਹੁਤ ਪਿਆਰ ਦਿੱਤਾ ਹੈ। ਕਦੇ ਵੀ ਇਹਨਾਂ ਨੇ ਜਦ ਆਏ ਆ ਮੰਗਣ, ਝੋਲੀਆਂ ਭਰ ਕੇ ਸਾਨੂੰ ਇੱਥੋਂ ਤੋਰਿਆ ਔਰ ਹੁਣ ਵੀ ਸਾਨੂੰ ਵਿਸ਼ਵਾਸ ਹੈ ਕਿ ਬਹੁਤ ਵੱਡੀ ਲੀਡ 1 ਜੂਨ ਨੂੰ ਇੱਥੋਂ ਆਮ ਆਦਮੀ ਪਾਰਟੀ ਦੀ ਹੋਊਗੀ ਔਰ ਪੰਜਾਬ ਦੇ ਵਿੱਚ 13-0, 13-0 ਪੰਜਾਬ ਜਿੱਤੂਗੀ। ਆਮ ਆਦਮੀ ਪਾਰਟੀ ਦੇ 13 ਐਮਪੀ ਬਣਨਗੇ ਔਰ ਦਿੱਲੀ ਦੇ ਵਿੱਚ ਅਸੀਂ ਆਪਣੇ ਹੱਕ ਉੱਥੇ ਲੜ ਕੇ ਲੈ ਕੇ ਆਵਾਂਗੇ, ਪੰਜਾਬ ਨੂੰ ਰੰਗਲਾ ਪੰਜਾਬ ਬਣਾਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹੁਣ ਮੈਂ ਸਾਡੇ ਮੈਂਬਰ ਪਾਰਲੀਮੈਂਟ ਦੇ ਉਮੀਦਵਾਰ ਗੁਰਪ੍ਰੀਤ ਸਿੰਘ ਜੀ GP ਜੀ ਨੂੰ ਗੁਜ਼ਾਰਿਸ਼ ਕਰਾਂਗਾ ਕਿ ਉਹ ਪਬਲਿਕ ਨੂੰ ਮੁਖਾਤਿਬ ਹੋਣ। ਗੁਰਪ੍ਰੀਤ ਸਿੰਘ ਜੀ GP।
ਬਹੁਤ ਹੀ ਸਤਿਕਾਰਯੋਗ ਸਾਡੇ ਇੱਥੋਂ ਦੇ MLA ਸਰਦਾਰ ਲਖਵੀਰ ਸਿੰਘ ਰਾਏ ਸਾਹਿਬ ਤੇ ਬਾਕੀ ਸਾਰੇ ਸਾਡੇ ਜ਼ਿਲ੍ਹਾ ਪ੍ਰਧਾਨ, ਬਲਾਕ ਪ੍ਰੈਜ਼ੀਡੈਂਟ ਸਾਹਿਬਾਨ ਤੇ ਸਾਡੀਆਂ ਭੈਣਾਂ ਤੇ ਮਾਤਾਵਾਂ, ਇਸ ਪਿੰਡ ਦੇ ਮੋਹਤਬਰ, ਤੇ ਸਾਰੇ ਹੀ ਪਾਰਟੀ ਦੇ ਅਹੁਦੇਦਾਰ ਸਾਹਿਬ, ਵਲੰਟੀਅਰ, ਸਾਡੀਆਂ ਭੈਣਾਂ ਤੇ ਮਾਤਾਵਾਂ, ਬਾਕੀ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਦਾ। ਤੁਸੀਂ ਅੱਜ ਸਾਰੇ ਹੀ ਆਪਾਂ ਰੁੜਕੀ ਪਿੰਡ 'ਚ ਇਕੱਠੇ ਹੋਏ ਆ ਤੇ ਹਰ ਪਾਰਟੀ ਨੇ ਆਉਣਾ ਤੇ ਹਰ ਪਾਰਟੀ ਨੇ ਆਪਣੀ ਗੱਲ ਕਰਨੀ ਹੈ। ਜਿਵੇਂ ਰਾਏ ਸਾਹਿਬ ਨੇ ਗੱਲ ਕੀਤੀ ਵੀ 2 ਸਾਲ ਦੇ ਵਿੱਚ ਕਿਹੜੀ ਕਾਰਜਕਾਰੀ ਇਸ ਸਰਕਾਰ ਨੇ ਕੀਤੀ ਹੈ, ਉਹ ਤੁਸੀਂ ਚੰਗੀ ਤਰ੍ਹਾਂ ਜਾਣਦੇ।
ਹੋਰ ਕੀ ਹਾਲ ਨੇ ਵੀਰ?
ਜਿਵੇਂ ਗੱਲ ਕਰੀਏ ਪਾਣੀ ਦੀ ਜਾਂ ਬਿਜਲੀ ਦੀ,
ਆਪਾਂ ਨਾ YouTube ਤੇ ਪਾਵਾਂਗੇ ਵੀਡੀਓ।
ਕਦੇ ਵੀ ਕਿਸੇ ਮੁੱਖ ਮੰਤਰੀ, ਚਾਹੇ ਬਾਦਲ ਸਾਹਿਬ ਰਹੇ ਹੋਣ, ਚਾਹੇ ਕੈਪਟਨ ਅਮਰਿੰਦਰ ਸਿੰਘ ਰਹੇ ਹੋਣ, ਤੇ ਕਦੇ ਵੀ ਇਹਨਾਂ ਨੂੰ ਸਾਰੇ ਸਾਲਾਂ 'ਚ ਇਹ ਨਹੀਂ ਪਤਾ ਲੱਗਿਆ ਵੀ ਜੱਟ ਨੂੰ ਲਾਈਟ ਕਿੰਨੀ ਦੇਣੀ ਹੈ ਤੇ ਪਾਣੀ ਕਿੰਨਾ ਦੇਣਾ ਤੇ ਕਦੋਂ ਦੇਣੀ ਹੈ। ਰਾਤ ਨੂੰ ਜਦੋਂ ਜ਼ਿਮੀਂਦਾਰ ਜਾ ਕੇ ਖੇਤਾਂ 'ਚ ਹੈਰਾਨ ਹੁੰਦਾ ਤੇ ਪਾਣੀ ਲਾਉਣ ਜਾਣਾ, ਕਦੇ ਲਾਈਟ 2 ਘੰਟੇ ਆ ਜਾਣੀ, ਕਦੇ ਫੇਰ ਚਲੇ ਜਾਣੀ, ਕਦੇ ਫੇਰ ਆ ਜਾਣੀ। ਤੇ ਕਹਿਣ ਦਾ ਮਤਲਬ ਜੱਟ ਤੇ ਕਿਸਾਨ ਪਰੇਸ਼ਾਨ ਹੁੰਦਾ ਰਹਿੰਦਾ ਸੀ। ਅੱਜ 2 ਸਾਲਾਂ ਤੋਂ ਜੋ ਬਿਜਲੀ ਆ ਰਹੀ ਹੈ, ਉਹ ਬਹੁਤ ਵਧੀਆ ਇਹਨਾਂ ਦਾ ਫੈਸਲਾ, ਤਾਂ ਕਿ ਸਾਡੇ ਕਿਸਾਨ ਤੰਗ ਨਾ ਹੋਣ, ਪਰੇਸ਼ਾਨ ਨਾ ਹੋਣ। ਅੱਜ ਜਿਹੜਾ ਜ਼ੀਰੋ ਬਿੱਲ ਦਾ ਪੂਰੇ ਪੰਜਾਬ 'ਚ, ਅੱਜ ਜੇ ਪਿੰਡ 'ਚ 500 ਘਰ ਹੈ ਤੇ 500 ਘਰਾਂ 'ਚ 400 ਦਾ ਜਿਹੜਾ ਹੈਗਾ ਬਿੱਲ ਜ਼ੀਰੋ ਆ ਰਿਹਾ। ਤੇ ਬਾਕੀ ਐਜੂਕੇਸ਼ਨ ਦੀ ਗੱਲ ਕਰੀਏ, 15 ਸਾਲਾਂ ਤੋਂ ਦਿੱਲੀ ਸਰਕਾਰ ਚੱਲਦੀ ਹੈ। 15 ਸਾਲਾਂ 'ਚ ਜੋ ਦਿੱਲੀ 'ਚ ਐਜੂਕੇਸ਼ਨ ਹੈ, ਉੱਥੇ ਟੌਪ ਟੌਪ ਦੇ ਜਿਹੜੇ ਬਿਊਰੋਕਰੇਟਸ ਜਾਂ ਦੂਜੇ ਅਫਸਰ ਨੇ, ਉਹਨਾਂ ਦੇ ਬੱਚੇ ਪੜ੍ਹਦੇ ਨੇ। ਉੱਥੇ ਕੋਈ ਫਰਕ ਨਹੀਂ, IAS ਦਾ ਮੁੰਡਾ ਵੀ ਜਿਹੜੇ ਉੱਥੇ ਅਫਸਰ ਨੇ, ਗਰੀਬ ਦਾ ਬੱਚਾ ਵੀ ਉੱਥੇ ਪੜ੍ਹਦਾ। ਹਾਲੇ 2 ਸਾਲ ਹੋਏ ਹੈ, ਪਰ 2 ਸਾਲ ਦੇ ਵਿੱਚ ਜਿਹੜਾ ਪੰਜਾਬ ਦਾ ਐਜੂਕੇਸ਼ਨ ਸਿਸਟਮ ਹੈ, ਉਹ ਚੇਂਜ ਹੋ ਰਿਹਾ, ਉਹ ਵਧੀਆ ਹੋ ਰਿਹਾ। ਉੱਥੇ projector room, computer room, smart room, ਚੰਗੇ ਟੀਚਰ ਆ ਰਹੇ ਨੇ ਤਾਂ ਕਿ ਤੁਹਾਡੇ ਗਰੀਬ ਲੋਕਾਂ ਦੇ ਬੱਚੇ, ਆਪਣੇ ਕਿਸਾਨਾਂ ਦੇ ਜਿਹੜੇ ਗਰੀਬ ਨੇ ਵਿਚਾਰੇ, ਉਹਨਾਂ ਦੇ ਬੱਚੇ ਪੜ੍ਹ ਸਕਣ। ਹਾਲੇ ਸਿਸਟਮ ਹੌਲੀ ਹੌਲੀ ਚੇਂਜ ਹੋਣਾ, ਕਿਉਂਕਿ ਅਫਸਰ ਵੀ ਉਹਨਾਂ ਦੇ ਅਪਾਇੰਟ ਕੀਤੇ ਹੈ, ਉਹਨਾਂ ਨੇ ਭਰਤੀ ਕੀਤੇ ਹੈ, ਤੇ ਕਈ ਗੱਲਾਂ 'ਚ ਹਾਲੇ ਪ੍ਰੋਬਲਮ ਹੈ, ਉਹ ਵੀ ਆਉਣ ਵਾਲਾ ਟਾਈਮ ਸਾਰਾ ਕੁਝ ਠੀਕ ਹੋ ਜਾਊ।
ਬਾਕੀ ਅੱਜ ਮੁਹੱਲਾ ਕਲੀਨਿਕ ਬਣਦੇ ਆ, ਘੱਟੋ ਘੱਟ 8 ਦੇ ਕਰੀਬ ਇੱਥੇ ਮੁਹੱਲਾ ਕਲੀਨਿਕ ਬਣੇ ਨੇ ਤੇ ਸਾਰੇ ਪਿੰਡਾਂ 'ਚ ਇਹ ਮੁਹੱਲਾ ਕਲੀਨਿਕ ਬਣਨੇ ਆ, ਕਿਉਂਕਿ ਸਰਕਾਰ 2 ਸਾਲ ਹੋਏ, ਹੌਲੀ ਹੌਲੀ ਜੇ ਸੁਧਾਰ ਹੈ ਉਹ ਹੋਊਗਾ। ਤੇ ਜਿਹੜੇ ਮੁਹੱਲਾ ਕਲੀਨਿਕ ਹੈ, ਉਹ 'ਚ ਪ੍ਰੋਪਰ ਜਿਹੜੀ ਮੈਡੀਸਨ ਹੈ, 80 ਦੇ ਕਰੀਬ ਉੱਥੇ ਮੈਡੀਸਨ ਦਵਾਈਆਂ ਮਿਲਦੀਆਂ ਨੇ, ਤਾਂ ਕਿ ਤੁਹਾਨੂੰ ਹੋਰ ਕੈਮਿਸਟ ਤੋਂ ਨਾ ਲੈਣਾ ਪਵੇ ਦਵਾਈਆਂ। 43,000 ਦੇ ਕਰੀਬ ਜਿਹੜੀਆਂ ਦਵਾਈਆਂ ਦਿੱਤੀਆਂ ਨੇ, ਨਾ ਸੌਰੀ, 43,000 ਦੇ ਕਰੀਬ ਜਿਹੜੇ ਨੌਕਰੀਆਂ ਦਿੱਤੀਆਂ ਨੇ। ਅੱਜ ਪੂਰੇ ਪੰਜਾਬ 'ਚ ਇਹ ਹਿਸਟਰੀ ਹੈ, ਚਾਹੇ ਦੂਜੀਆਂ ਸਰਕਾਰਾਂ ਰਹੀਆਂ, ਪਰ ਇਹ ਪਹਿਲੀ ਵਾਰ ਹੈ ਵੀ 2 ਸਾਲ ਦੇ ਵਿੱਚ ਇੰਨੀਆਂ ਨੌਕਰੀਆਂ ਕਿਸੇ ਗਵਰਨਮੈਂਟ ਨੇ ਦਿੱਤੀਆਂ ਤਾਂ ਇਕੱਲੀ ਭਗਵੰਤ ਮਾਨ ਜੀ ਨੇ ਦਿੱਤੀਆਂ। ਅੱਜ ਜੇ ਕੋਈ ਫੌਜੀ ਸ਼ਹੀਦ ਹੁੰਦਾ, ਜਿਵੇਂ ਸਾਡਾ ਕੋਈ ਬੱਚਾ ਫੌਜੀ ਜਾਂ ਕੋਈ ਕਾਰਗਿਲ ਸ਼ਹੀਦ ਹੋ ਗਿਆ ਜਾਂ ਕੋਈ ਜੰਮੂ ਕਸ਼ਮੀਰ ਬਾਰਡਰ ਤੇ ਹੋ ਗਿਆ, ਤੇ ਅੱਜ ਜਦੋਂ ਭੋਗ ਪੈਣ ਤੋਂ ਪਹਿਲਾਂ ਸਰਕਾਰ ਉਹਨਾਂ ਦੇ ਘਰੇ 1 ਕਰੋੜ ਰੁਪਏ ਦੇ ਕੇ ਆਉਂਦੀ ਹੈ, ਕਿਉਂਕਿ ਕਿਸੇ ਵੀ ਸਰਕਾਰ ਨੇ ਇੰਨੇ ਪੈਸੇ ਨਹੀਂ ਦਿੱਤੇ। ਪਹਿਲਾਂ ਇਹ ਕਰਦੇ ਸੀ ਵੀ ਜੇ ਚਲੋ ਕੋਈ ਸ਼ਹੀਦ ਹੋ ਗਿਆ ਤਾਂ ਇੱਕ ਸਿਲਾਈ ਦੀ ਮਸ਼ੀਨ ਦੇ ਦਿੱਤੀ ਤਾਂ ਉਹ ਵੀ ਹੋਰ ਮਦਦ ਕਰ। ਪਰ ਇਹ ਸਰਕਾਰ ਵਾਕਈ ਕੰਮ ਕਰ ਰਹੀ ਹੈ। ਮੈਂ ਤੁਹਾਨੂੰ ਦੱਸਾਂ, ਪਰਮਾਤਮਾ ਸੁੱਖ ਰੱਖੇ, 4 ਜੂਨ ਨੂੰ, 1 ਜੂਨ ਨੂੰ ਵੋਟਾਂ ਪੈਣੀਆਂ ਨੇ ਤੇ 4 ਜੂਨ ਨੂੰ ਰਿਜ਼ਲਟ ਆਉਣਾ। ਜੇ ਮੈਂ ਜਿੱਤ ਕੇ ਜਾਵਾਂਗਾ, ਸਾਡੀਆਂ ਭੈਣਾਂ ਬੈਠੀਆਂ ਨੇ, ਮਾਤਾਵਾਂ ਬੈਠੀਆਂ ਨੇ, ਜਦੋਂ ਅਸੀਂ ਵੋਟ ਤੇ ਹਟਦੇ ਹਾਂ ਤਾਂ ਸਾਨੂੰ ਸਾਡੀ ਭੈਣ ਕਹਿੰਦੀ ਵੀ ਕੱਚੇ ਮਕਾਨਾਂ ਦੇ ਪੈਸੇ ਨਹੀਂ ਆਏ, ਸਾਨੂੰ ਨਰੇਗਾ ਦੇ 150 ਦਿਨ ਕਰੋ, ਸਾਡੀ ਤਨਖਾਹ 322 ਤੋਂ ਸਾਡੀ 400 ਕਰੋ। ਤਾਂ ਬਾਕੀ ਤੁਹਾਡੀ ਜਿਹੜੀ ਲੋੜ ਹੈ ਉਹ ਪਤਾ ਲੱਗਦਾ ਵੀ ਘੱਟੋ ਘੱਟ 400 ਰੁਪਏ ਤੁਹਾਡੀ ਜਿਹੜੀ ਡੇਲੀ ਵੇਜ ਉਹ ਤੁਹਾਡੀ 400 ਚਾਹੀਦੀ, 150 ਦਿਨ ਚਾਹੀਦੇ ਨੇ ਤਾਂ ਕਿ ਤੁਹਾਨੂੰ ਰੁਜ਼ਗਾਰ ਜ਼ਿਆਦਾ ਮਿਲ ਸਕੇ। ਤੇ ਬਾਕੀ ਮੈਂ ਤੁਹਾਨੂੰ ਭਰੋਸਾ ਕਰਿਓ ਵੀ ਜਦੋਂ ਪਾਰਲੀਮੈਂਟ ਜਾਵਾਂਗਾ, ਜਿਹੜਾ ਪਹਿਲਾ ਕੁਐਸਚਨ ਹੈ ਤੁਹਾਡੇ ਕੱਚੇ ਮਕਾਨਾਂ ਲਈ, ਤੁਹਾਡੇ ਦਿਨ ਵਧਾਉਣ ਲਈ, ਤੁਹਾਡੀ ਜਿਹੜੀ ਉਹ 400 ਕਰਨ ਬਾਰੇ ਇਹ ਪਹਿਲਾ ਕੁਐਸਚਨ ਲਾਉਂਗਾ ਤਾਂ ਕਿ ਤੁਹਾਨੂੰ ਇਹ ਚੀਜ਼ ਮਿਲੇ। ਬਾਕੀ 1000 ਰੁਪਏ ਦੀ ਗੱਲ ਕੀਤੀ ਹੈ, ਦਿੱਲੀ 1000 ਰੁਪਏ ਸ਼ੁਰੂ, ਭੈਣ ਜੀ ਦਾ ਸਾਨੂੰ 1000 ਰੁਪਏ ਸ਼ੁਰੂ ਹੋ ਗਿਆ। ਤੇ ਆਉਣ ਵਾਲੇ ਟਾਈਮ 'ਚ ਇਹ ਜਿਹੜਾ 1000 ਰੁਪਇਆ, ਉਹ ਵੀ ਆਉਣ ਵਾਲੇ ਦਿਨਾਂ 'ਚ ਤੁਹਾਡਾ 1000 ਰੁਪਇਆ ਸ਼ੁਰੂ ਹੋ ਜਾਊਗਾ।
ਤੇ ਗੱਲ, ਕਿਉਂਕਿ ਸਰਕਾਰ ਜਦੋਂ ਬਣਦੀ ਹੈ, ਰੈਵਨਿਊ ਤੌਰ ਤੇ ਦੇਖਣਾ ਪੈਂਦਾ ਵੀ ਸਾਡੀ ਸਟੇਟ ਕੋਲ ਹੈ ਕੀ। ਜਿਵੇਂ ਆਪਾਂ ਆਪਣਾ ਵਿਆਹ ਕਰਦੇ ਹਾਂ, ਆਪਣੇ ਬੱਚੇ ਦਾ ਵਿਆਹ ਕਰਦੇ ਹਾਂ, ਮੁੰਡੇ ਦਾ ਕਰਦੇ ਹਾਂ, ਕੁੜੀ ਦਾ ਕਰਦੇ ਹਾਂ, ਤੇ ਉਹ ਚ ਆਪਾਂ ਪਹਿਲਾਂ ਕੱਪੜੇ ਖਰੀਦਦੇ ਹਾਂ, ਫਿਰ ਗਹਿਣੇ ਖਰੀਦਦੇ ਹਾਂ, ਫਿਰ ਆਪਾਂ ਹੋਰ ਕੋਈ ਕੰਮ ਕਰਦੇ, ਫਿਰ ਹੋਰ ਕੰਮ ਕਰਦੇ ਹਾਂ। ਐਵੇਂ ਹੀ ਸਰਕਾਰ ਹੈ। ਸਰਕਾਰ ਉਵੇਂ ਤੁਹਾਡਾ ਜਿਹੜਾ 1000 ਰੁਪਏ ਦਾ, ਉਹ ਵੀ ਜਲਦੀ ਤੋਂ ਜਲਦੀ ਤੁਹਾਡਾ ਇਹ ਹੋ ਜਾਊਗਾ। ਤੇ ਬਾਕੀ ਆਪਾਂ ਗੱਲ ਕਰੀਏ, ਕਿਉਂਕਿ ਮੋਦੀ ਨੇ ਹਮੇਸ਼ਾ ਹੀ ਪੰਜਾਬ ਲਈ ਫਰਕ ਰੱਖਿਆ, ਚਾਹੇ ਜਿੱਥੇ ਉਹਨਾਂ ਦੀਆਂ ਸਟੇਟਾਂ 'ਚ ਰਾਜ ਚੱਲ ਰਿਹਾ, ਉੱਥੇ ਬੈਨੀਫਿਟ ਦੇ ਰਹੇ ਹੈ, ਉੱਥੇ ਪੈਕੇਜ ਦੇ ਰਹੇ ਹੈ। ਜਿੱਥੇ ਸਾਡੀ ਸਰਕਾਰ ਨਹੀਂ, ਉੱਥੇ ਧੱਕਾ ਕਦੇ ਕਿਸਾਨਾਂ ਨੂੰ ਤੰਗ ਪਰੇਸ਼ਾਨ ਕਰਨ ਦੀ ਗੱਲ ਕਰਦੇ, ਕਦੇ ਕਾਨੂੰਨ ਬਣਾਉਂਦੇ ਆ, ਕਦੇ ਐਮਐਸਪੀ ਨੂੰ ਖਤਮ ਕਰਨ ਦੀ ਗੱਲ ਕਰਦੇ। ਤੇ ਕਹਿਣ ਦਾ ਮਤਲਬ, ਜੇ ਤੁਸੀਂ ਮੈਨੂੰ ਜਿਤਾ ਕੇ ਭੇਜਦੇ ਹੋ, ਜਿਤਾ ਕੇ ਭੇਜਦੇ ਹੋ, ਤੁਹਾਡੇ ਲੋਕਾਂ ਦੀ ਲੋਕਾਂ 'ਚ ਲੋਕ ਸਭਾ ਦੀ ਗੱਲ ਕਰਾਂਗਾ ਤਾਂ ਕਿ ਤੁਹਾਡੇ ਬੈਨੀਫਿਟ ਹੋ ਸਕਣ। ਇੱਕ ਸਾਡੇ ਆਰਡੀਐਫ ਦੇ ਪੈਸੇ ਹੈ 8000 ਕਰੋੜ ਦੇ ਕਰੀਬ, ਜਿਹੜਾ ਸਾਡਾ ਪੈਂਡਿੰਗ ਹੈ, ਬਕਾਇਆ ਸਾਡਾ। ਜੇ ਅਸੀਂ ਜਿੱਤ ਕੇ ਜਾਵਾਂਗੇ ਤਾਂ ਉੱਥੇ ਧੱਕੇ ਨਾਲ ਅਸੀਂ ਆਪਦੇ ਜਿਹੜੇ ਪੈਸੇ ਆ, ਪੰਜਾਬ ਦੇ ਬਣਦੇ ਪੈਸੇ, ਉਹ ਲੈ ਕੇ ਆਵਾਂਗੇ। ਜੇ ਉਹ ਪੈਸੇ ਆਉਂਦੇ ਆ ਤਾਂ ਆਪਣੇ ਕਿਸਾਨਾਂ ਲਈ, ਸਾਡੀ ਭੈਣਾਂ ਲਈ, ਮਾਤਾਵਾਂ ਲਈ, ਸਾਡੇ ਪਿੰਡਾਂ ਲਈ, ਰੋਡਸ ਲਈ, ਚੰਗੇ ਹਸਪੀਟਲ ਲਈ, ਚੰਗੀ ਐਜੂਕੇਸ਼ਨ ਸਿਸਟਮ ਲਈ, ਉਹ ਸਾਰੇ ਪੈਸੇ ਇੱਥੇ ਪੰਜਾਬ 'ਚ ਲੱਗਣੇ ਆ। ਆਓ ਆਪਾਂ ਇੱਕ ਵਾਰੀ ਯਕੀਨ ਕਰੀਏ, ਜਿਵੇਂ ਬਾਈ 'ਚ ਯਕੀਨ ਕੀਤਾ ਆਪਾਂ। ਅੱਜ ਸਾਡੇ ਰਾਏ ਸਾਹਿਬ ਕੰਮ ਕਰ ਰਹੇ ਆ, ਸ਼ਰੀਫ ਨੇ, ਕਿਸੇ ਨਾਲ ਕੋਈ ਧੱਕਾ ਨਹੀਂ ਕਰਦੇ, ਹਰ ਇੱਕ ਨੂੰ ਪਿਆਰ ਕਰਦੇ ਆ। ਆਓ ਆਪਾਂ ਇਕੱਠੇ ਹੋ ਕੇ 1 ਜੂਨ ਨੂੰ ਇੱਕ ਇੱਕ ਵੋਟ ਆਪਾਂ ਆਮ ਆਦਮੀ ਪਾਰਟੀ ਨੂੰ ਤੇ ਝਾੜੂ ਨੂੰ ਦਈਏ, ਤਾਂ ਕਿ ਆਪਾਂ ਆਪਣਾ ਪੰਜਾਬ ਨੂੰ ਤਕੜਾ ਕਰੀਏ, ਆਪਣੇ ਪਿੰਡਾਂ ਨੂੰ ਤਕੜਾ ਕਰੀਏ ਤੇ ਮੁੱਖ ਮੰਤਰੀ ਸਾਹਿਬ ਨੂੰ ਤਕੜਾ ਕਰੀਏ, ਜਿਨ੍ਹਾਂ ਨੇ ਆਪਣੇ ਕੰਮ ਕਰਨੇ। ਕਿਉਂਕਿ ਆਉਣ ਵਾਲੇ ਟਾਈਮ ਜਿਹੜੀਆਂ ਪਾਲਿਸੀਆਂ ਨੇ, 3 ਸਾਲ ਵਾਲੀ ਗਵਰਨਮੈਂਟ ਦੇ ਪਏ, 3 ਸਾਲ ਦੇ ਵਿੱਚ ਪੰਜਾਬ ਦੇ ਲਈ ਬਹੁਤ ਵਧੀਆ ਪਲਾਨਿੰਗ ਨੇ, ਪੰਜਾਬ ਦੇ ਲੋਕਾਂ ਲਈ ਬਹੁਤ ਫਾਇਦਾ ਹੋਣਾ, ਸਾਡੀਆਂ ਭੈਣਾਂ ਦਾ, ਮਾਤਾਵਾਂ ਦਾ। ਆਪਾਂ ਸਾਰੇ ਇਕੱਠੇ ਹੋ ਕੇ ਵੋਟ ਪਾਈਏ ਤੇ 4 ਜੂਨ ਨੂੰ ਆਪਾਂ ਇੱਥੋਂ ਜਿੱਤੀਏ। ਇੱਥੋਂ ਜਿੱਤ ਕੇ ਮੈਂ ਤੁਹਾਡੀ ਆਵਾਜ਼ ਬੁਲੰਦ ਕਰਾਂਗਾ। ਤੁਹਾਡਾ ਸਾਰਿਆਂ ਦਾ ਧੰਨਵਾਦ। ਇੱਕ ਤੁਹਾਤੋਂ ਭਰੋਸਾ ਲੈਣਾ, ਭੈਣਾਂ ਤੋਂ, ਭਰਾਵਾਂ ਤੋਂ, ਬਜ਼ੁਰਗਾਂ ਤੋਂ, ਇੱਕ ਇੱਕ ਵੋਟ ਆਪਾਂ ਆਮ ਆਦਮੀ ਪਾਰਟੀ ਨੂੰ ਪਾਣੀ ਹੈ। ਇੱਕ ਨਾਰਾ ਲਾਵਾਂਗਾ, ਤੁਸੀਂ ਸਾਰੇ ਨਾਲ ਹੱਥ ਕਰ ਕਰਕੇ ਆਪਣਾ ਨਾਰੇ ਦਾ ਜਵਾਬ ਦੇਣਾ। ਆਮ ਆਦਮੀ ਪਾਰਟੀ ਜਿੰਦਾਬਾਦ! ਆਮ ਆਦਮੀ ਪਾਰਟੀ ਜਿੰਦਾਬਾਦ! ਆਮ ਆਦਮੀ ਪਾਰਟੀ ਜਿੰਦਾਬਾਦ! ਸਾਡੇ ਰਾਏ ਸਾਹਿਬ ਐਮਐਲਏ ਜਿੰਦਾਬਾਦ! ਸਾਡੇ ਐਮਐਲਏ ਸਾਹਿਬ ਜਿੰਦਾਬਾਦ! ਸਾਡੀ ਲੀਡਰਸ਼ਿਪ, ਸਾਡੀਆਂ ਭੈਣਾਂ ਜਿੰਦਾਬਾਦ! ਸਾਡੇ ਭਰਾ ਜਿੰਦਾਬਾਦ!
ਜਿੰਦਾਬਾਦ!
ਸਾਡਾ ਰੁੜਕੀ ਜਿੰਦਾਬਾਦ!
ਜਿੰਦਾਬਾਦ!
ਬਹੁਤ ਧੰਨਵਾਦ।
ਸਰਬਜੀਤ, ਸਰਬਜੀਤ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਣੇ ਨਗਰ ਦੇ ਵਿੱਚ ਲੱਖਵੀਰ ਸਿੰਘ ਰਾਏ MLA ਹਲਕਾ ਫਤਿਹਗੜ੍ਹ ਸਾਹਿਬ ਜੀ ਅਤੇ ਗੁਰਪ੍ਰੀਤ ਸਿੰਘ GP ਜੀ ਉਮੀਦਵਾਰ ਆਮ ਆਦਮੀ ਪਾਰਟੀ ਪਹੁੰਚੇ। ਉਹਨਾਂ ਦੇ ਅਸੀਂ ਵਿਚਾਰ ਸੁਣੇ। ਸਾਰੀਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਆਪਣੇ ਕੀਮਤੀ ਸਮੇਂ ਦੇ ਵਿੱਚੋਂ ਸਮਾਂ ਕੱਢ ਕੇ ਵਿਚਾਰ ਸੁਣੇ। ਤੇ ਮੇਰੀ ਆਪ ਜੀ ਸਾਰਿਆਂ ਨੂੰ ਬੇਨਤੀ ਹੈ ਕਿ ਆਉਣ ਵਾਲੀ 1 ਜੂਨ ਨੂੰ ਆਮ ਆਦਮੀ ਪਾਰਟੀ ਦੇ ਉਮੀਦਵਾਰ ਸਰਦਾਰ ਗੁਰਪ੍ਰੀਤ ਸਿੰਘ GP ਜੀ ਨੂੰ ਚੋਣਾਂ ਦੇ ਵਿੱਚ ਜਿਤਾ ਕੇ ਕਾਮਯਾਬ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਵਾਰ ਫੇਰ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਸਾਡੇ ਸੂਦ ਸਾਹਿਬ ਦੇ।
ਫੜਾ ਦੇ ਯਾਰ। ਹੋ ਜਾਓ, ਹੋ ਜਾਓ ਜੀ।
ਨਹੀਂ, ਮੇਰੇ ਕਿ ਸਾਰੇ।
ਬਹੁਤ ਬਹੁਤ ਸ਼ੁਕਰੀਆ ਜੀ, ਧੰਨਵਾਦ।
ਇੱਕ ਫੋਟੋ ਕਰ ਲਈਏ। ਆ ਕਰਿਓ ਜੀ। ਹਾਂਜੀ, ਠੀਕ ਹੈ ਜੀ।
ਬੋਲਿਏ ਵੀਰ ਬਜਰੰਗੇ, ਹਰ ਹਰ ਮਹਾਦੇਵ, ਬੋਲ ਸਾਚੇ ਦਰਬਾਰ ਕੀ
ਜੈ। ਬਹੁਤ ਬਹੁਤ ਸ਼ੁਕਰੀਆ ਜੀ, ਧੰਨਵਾਦ ਸਾਰਿਆਂ ਦਾ।